ਮੰਦਰ ਦਾ ਪੁਜਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੌਣ ਨਹੀਂ ਦਿੰਦਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਜਾਰੀ ਵਰਗੇ ਪਾਗਲ ਕੁੱਤੇ ਜਾਣ ਨਹੀਂ ਦੇਣੇ ਬੱਕੇ ਸੁੱਕੇ। ਪੁਜਾਰੀ ਵਰਗੇ ਪਾਗਲ ਕੁੱਤੇ ਜਾਣ ਨਹੀਂ ਦੇਣੇ ਬੱਕੇ ਸੁੱਕੇ। ਪੁਜਾਰੀ ਵਰਗੇ ਪਾਗਲ ਕੁੱਤੇ ਜਾਣ ਨਹੀਂ ਦੇਣੇ ਬੱਕੇ ਸੁੱਕੇ। ਮੰਦਰ ਦਾ ਪੁਜਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਪੁਜਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਮੈਂ ਮੀਡੀਆ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜਾ ਪੁਜਾਰੀ ਆ, ਇਸ ਬ੍ਰਾਹਮਣ ਨੇ ਕੀ ਚਾਲ ਚੱਲੀ ਆ, ਪੰਜਾਹ ਗਜ ਦਾ ਪਲਾਟ ਲੈ ਕੇ ਦੁਕਾਨ ਨਹੀਂ ਲਿਆ ਤੇ ਮੰਦਿਰ ਬਣਾਤਾ, ਕਿਉਂਕਿ ਜਿਹੜਾ ਬਾਹਮਣਾਂ ਦਾ ਕੰਮ ਹੈ ਲੋਕਾਂ ਦਾ ਬੇੜਾ ਗਰਕ ਕਰਨਾ। ਕਿਵੇਂ ਬੇੜਾ ਗਰਕ ਕਰ ਰਿਹਾ ਇਹ ਬਾਹਮਣ? ਰਾਤ ਦਿਨ ਖੱਪ ਪਾਉਂਦਾ। ਪੰਜਾਹ ਵਾਰੀ ਇਹਨੂੰ ਸਮਝਾਇਆ ਵੀ ਬੰਦੇ ਦਾ ਪੁੱਤ ਬਣ ਜਾ, ਕਿਤੇ ਛਿੱਤਰ ਨਾ ਤੈਨੂੰ ਮਾਰਨੇ ਪੈਣ ਸਾਨੂੰ। ਪਰ ਇਹਨੂੰ ਮੈਂ ਕਹਿ ਕੇ ਗਿਆ, ਇੱਥੇ ਜੁੱਤੀ ਵੀ ਇਹਦੇ ਮੈਂ ਮਾਰਨ ਲੱਗਿਆ ਸੀ ਤੇ ਫਟ ਭੱਜ ਕੇ ਇਹਨੇ ਬੰਦ ਕਰ ਦਿੱਤਾ। ਮੈਂ ਇਹਨੂੰ ਕਿਹਾ ਵੀ ਤੇਰਾ ਇਹ ਪਰਸਨਲ ਮੰਦਿਰ ਆ, ਕਿਸੇ ਦਾ ਇੱਥੇ ਕੋਈ ਲੈਣਾ ਦੇਣਾ ਨਹੀਂ, ਨਾ ਤੇਰਾ ਬਕਵਾਸਬਾਜ਼ੀ ਜੋ ਤੂੰ ਇੱਥੇ ਬੋਲਦਾ ਕਿਸੇ ਨੂੰ ਪਤਾ ਨਹੀਂ ਤੇ ਕੀ ਰੌਲਾ ਪਾਉਣਾ, ਵੀ ਇਹਨੂੰ ਬੰਦ ਕਰ ਦੇ, ਲੋਕਾਂ ਦੀ ਸਿਰਦਰਦੀ ਨਾ ਵਧਾ। ਸਾਰੇ ਲੋਕ ਪਰੇਸ਼ਾਨ ਆ ਪਿੰਡ ਵਾਲੇ, ਐਡਾ ਕੁੱਤਾ ਬੰਦਾ ਇਹ ਆਖੇ ਨਹੀਂ ਲੱਗਦਾ। ਇਸ ਕਰਕੇ ਅੱਜ ਆ ਲੋਕ ਇਕੱਠੇ ਹੋ ਕੇ ਹੁਣ ਇੱਥੇ ਨਹੀਂ ਉਹਦੇ ਉਹਦੇ ਜੁੱਤੀਆਂ ਮਾਰਨੀਆਂ ਸੀ, ਪਤਾ ਨਹੀਂ ਕਿੱਥੇ ਮਰ ਗਿਆ ਉਹ ਪੁਜਾਰੀ ਉਹ। ਤੇ ਚਲੋ ਕੋਈ ਗੱਲ ਨਹੀਂ, ਤਾਲਾ।